ਆਪਣਾ ਨਾਮ ਜੀ ਮੈਮ, ਨਾਮ ਤੇ ਅੱਜ ਜਿਹੜਾ ਤੁਸੀਂ ਪ੍ਰੋਗਰਾਮ ਗਣਪਤੀ ਜੀ ਦਾ ਮਨਾ ਰਹੇ ਹੋ।
ਮੈਂ ਮੋਨਿਕਾ ਸੰਜੇ ਬੱਤਾ, ਪ੍ਰੈਜ਼ੀਡੈਂਟ HIG family. ਅਸੀਂ HIG ਇਸਤਰੀ ਸਤਸੰਗ ਵੱਲੋਂ ਹਰ ਸਾਲ ਗਣਪਤੀ ਉਤਸਵ ਮਨਾਉਂਦੇ ਹਾਂ, ਜਿਹਦੇ ਵਿੱਚ ਅਸੀਂ ਕੀਰਤਨ ਕਰਦੇ ਹਾਂ ਔਰ ਗਣਪਤੀ ਜੀ ਨੂੰ ਡੇਢ ਦਿਨ ਵਾਸਤੇ ਆਪਣੇ ਇੱਥੇ ਸਥਾਈ ਰੂਪ 'ਚ ਰੱਖਦੇ ਹਾਂ HIG 'ਚ, ਔਰ ਸਾਰੀਆਂ ਬੀਬੀਆਂ ਇੱਥੇ ਹੀ ਦਿਨ ਰਾਤ ਰਹਿੰਦੀਆਂ ਨੇ। ਔਰ ਫਿਰ ਕੱਲ੍ਹ ਇੱਥੇ ਹੀ HIG ਦੇ ਵਿੱਚ ਹੀ ਗਣਪਤੀ ਜੀ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੰਦਿਆਂ ਹੋਇਆਂ ਅਸੀਂ ਆਪਣੇ ਪਾਰਕ ਦੇ ਵਿੱਚ ਇਹਨਾਂ ਦਾ ਈਕੋ ਫਰੈਂਡਲੀ ਵਿਸਰਜਨ ਕਰਦੇ ਹਾਂ। ਇਹ ਪ੍ਰਥਾ ਨੂੰ ਚਲਾਉਂਦਿਆਂ ਹੋਇਆਂ ਸਾਨੂੰ 10 ਸਾਲ ਹੋ ਗਏ ਹੈ ਔਰ ਅਸੀਂ ਬੜੀ ਖੁਸ਼ੀ ਔਰ ਉਮੰਗ ਦੇ ਨਾਲ ਸਾਰੀਆਂ ਬੀਬੀਆਂ ਆਪਣੀਆਂ ਇਕੱਠੀਆਂ ਹੋ ਕੇ ਬਹੁਤ ਖੁਸ਼ੀ ਦੇ ਨਾਲ ਇਹਨੂੰ ਮਨਾਇਆ ਜਾਂਦਾ ਹੈ। ਧੰਨਵਾਦ ਜੀ। ਇਸ ਉਤਸਵ ਦੇ ਉੱਤੇ ਅਸੀਂ ਅਤਿਥੀ ਜੀ ਨੂੰ ਵੀ ਬੁਲਾਇਆ ਹੈ, ਆਪਣੇ ਕੁਲਵੰਤ ਸਿੰਘ ਸਿੱਧੂ MLA, ਆਪਣੇ ਕਾਉਂਸਲਰ ਅਨੀਤਾ ਜੀ ਨੂੰ, ਰਾਜੇਸ਼ਵਰੀ ਜੀ ਨੂੰ ਔਰ ਆਪਣੇ ਮੰਦਿਰ ਦੀ ਸਭਾ ਨੂੰ ਵੀ ਆਮੰਤਰਿਤ ਕੀਤਾ ਹੈ। ਔਰ ਇਹਦੇ ਵਿੱਚ ਸਾਰੀਆਂ ਬੀਬੀਆਂ ਇੱਕੋ ਤਰ੍ਹਾਂ ਦੇ ਕੱਪੜੇ ਪਾ ਕੇ ਮਹਾਰਾਸ਼ਟਰੀਅਨ ਲੁੱਕ ਦੇ ਕੇ ਗਣੇਸ਼ ਜੀ ਦਾ ਸਵਾਗਤ ਕਰਦੀਆਂ ਹਨ ਔਰ ਹਰਸ਼ੋ ਉਲਾਸ ਨਾਲ ਖੇਲਦੀਆਂ ਕੂਦਦੀਆਂ ਨੇ। ਬੋਲ ਗਣਪਤੀ ਬੱਪਾ ਮੋਰਿਆ, ਗਣਪਤੀ ਬੱਪਾ ਮੋਰਿਆ। ਧੰਨਵਾਦ। ਮੋਰਿਆ, ਗੌਰ ਬੱਪਾ ਮੋਰਿਆ, ਗਣਪਤੀ ਬੱਪਾ ਮੋਰਿਆ, ਗਣਪਤੀ।
ਦੋ, ਤਿੰਨ, ਚਾਰ, ਗਣਪਤੀ ਜੀ ਕੀ ਜੈ ਜੈਕਾਰ।
ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਗਣਪਤੀ ਦਾ ਕੀਰਤਨ, ਗੁਣਗਾਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਜਾ ਰਿਹਾ। ਇਹਦੇ ਵਿੱਚ ਹਾਜ਼ਰੀ ਭਰ ਕੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਹਰੇਕ ਸਾਲ ਮੇਰੇ ਹਲਕੇ ਵਿੱਚ ਗਣਪਤੀ ਘਰ ਘਰ ਆਉਂਦਾ ਹੈ, ਉਹਨਾਂ ਦਾ ਵਿਸਰਜਨ ਹੁੰਦਾ ਹੈ। ਕੱਲ੍ਹ ਨੂੰ ਬਹੁਤ ਵੱਡੀ ਯਾਤਰਾ ਵੀ ਹੈ। ਉਹਨਾਂ ਦੀ ਵੀ ਅੱਜ ਦੇ ਸ਼ੁਭ ਦਿਹਾੜੇ ਦੀ ਮੋਨਿਕਾ ਜੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਰੇ MIG colony ਨਗਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਗਣਪਤੀ ਭਗਵਾਨ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮੇਰੇ ਹਲਕੇ ਦੇ ਨਾਲ ਨਾਲ ਸਮੁੱਚੇ ਪੰਜਾਬ, ਸਮੁੱਚੇ ਭਾਰਤ 'ਚ ਏਕਤਾ, ਭਾਈਚਾਰਕ ਸਾਂਝ ਇਸੇ ਤਰ੍ਹਾਂ ਬਣੀ ਰਹੇ। ਅਸੀਂ ਗੁਰੂਆਂ ਪੀਰਾਂ ਦੇ ਤਿਉਹਾਰ, ਇੱਕ ਦੂਜੇ ਦੇ ਤਿਉਹਾਰ ਸਾਰੇ ਧਰਮਾਂ ਦੇ ਲੋਕ ਇੱਕ ਛੱਤ ਥੱਲੇ ਮਨਾ ਕੇ ਜਿਹੜੀ ਸਾਡੇ ਭਾਰਤ ਦੀ ਅਮੀਰ ਸੰਸਕ੍ਰਿਤ ਆ, ਸਾਡਾ ਸੱਭਿਆਚਾਰ ਆ, ਉਹਦੀ ਅਸੀਂ ਨੁਮਾਇੰਦਗੀ ਕਰਦੇ ਰਹੀਏ। ਫਿਰ ਤੋਂ ਗਣਪਤੀ ਉਤਸਵ ਦੀ, ਅੱਜ ਦੇ ਕੀਰਤਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਵਿਸ਼ੇਸ਼ ਰੂਪ ਵਿੱਚ ਮੋਨਿਕਾ ਭੈਣ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਹਰ ਸਾਲ ਤਰ੍ਹਾਂ ਇਸ ਤਰ੍ਹਾਂ ਬੁਲਾਇਆ।
ਗਣਪਤੀ ਬੱਪਾ। ਅਸੀਂ ਵੀ ਕੁਲਵੰਤ ਸਿੰਘ ਸਿੱਧੂ MLA ਸਾਡੇ ਹਲਕੇ ਦੇ, ਅਸੀਂ ਵੀ ਇਹਨਾਂ ਦੇ ਬਹੁਤ ਆਭਾਰੀ ਹਾਂ। ਅਸੀਂ ਇੱਕ ਵੀ ਆਵਾਜ਼ ਮਾਰਦੇ ਹਾਂ, ਇਹ ਸਾਡਾ HIG ਸਮੁੱਚਾ ਜਾਣਦਾ ਹੈ, ਉਹਨਾਂ ਨੇ ਕਦੇ ਸਾਡੀ ਗੱਲ ਨੂੰ ਨਕਾਰਿਆ ਨਹੀਂ। ਅਸੀਂ ਬੀਬੀਆਂ ਹਮੇਸ਼ਾ ਹੀ ਇਹਨਾਂ ਦੀ ਬਹੁਤ ਜ਼ਿਆਦਾ ਕ੍ਰਿਤੱਗਨੀ ਰਹਿੰਦੇ ਹਾਂ ਕਿ ਸਾਡੀ ਹਰ ਗੱਲ ਨੂੰ, ਹਰ ਮੰਗ ਨੂੰ ਪੂਰੀ ਕਰਦੇ ਆ। ਇਸੇ ਤਰ੍ਹਾਂ ਗਣਪਤੀ ਜੀ ਦੇ ਅੱਗੇ ਸਾਡੀ ਵੀ ਇਹ ਪ੍ਰਾਰਥਨਾ ਹੈ ਕਿ ਸਾਡੇ ਵੀਰ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਔਰ ਹਮੇਸ਼ਾ ਹਮੇਸ਼ਾ ਉਹਦੇ ਕਾਰਜ ਪੂਰੇ ਕਰੇ, ਉਹਦੇ ਜੀਵਨ 'ਚ ਕੋਈ ਵੀ ਵਿਘਨ ਨਾ ਆਵੇ। ਗਣਪਤੀ ਬਾਬਾ ਮੋਰਿਆ! ਗਣਪਤੀ ਬਾਬਾ ਮੋਰਿਆ! ਗਣਪਤੀ ਬਾਬਾ ਮੋਰਿਆ!